ਇੱਥੋਂ। ਜੀ।
ਦੇਸ਼ ਦੁਨੀਆ 'ਚ ਨਾਮ ਤਾਂ fazilka ਦਾ ਚਮਕੇਗਾ ਨਾ।
ਹਾਂਜੀ, ਹਾਂਜੀ।
ਤੇ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਅਸੀਂ ਵੀ ਇਸ ਮਿੱਟੀ ਨਾਲ ਜੁੜੇ ਹੋਏ ਹਾਂ ਤੇ ਇਸ ਮਿੱਟੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸੇਵਾ ਗਿਣਦੇ ਹਾਂ, ਪ੍ਰੋਫੈਸ਼ਨ ਗਿਣਦੇ, ਸੇਵਾ ਗਿਣਦੇ ਹਾਂ ਯਾਰ, ਸਾਨੂੰ ਪਰਮਾਤਮਾ ਨੇ ਕਿਸੇ ਬਹਾਨੇ ਇੱਕ ਡਿਊਟੀ ਲਾ ਦਿੱਤੀ ਹੈ। ਜੀ। ਤਾਂ ਉਸ ਡਿਊਟੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਈਏ, ਉਹਦੇ ਕੋਈ ਵਿਤਕਰਾ ਨਹੀਂ ਕਰਦੇ ਯਾਰ। ਆਪਾਂ ਕੋ ਜਾਂਦੇ ਹਾਂ ਜੀ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਜਹਾਂ ਲੱਗਦਾ ਕਿ ਯਾਰ ਰਿਕਾਰਡ ਕਰਦੇ ਤਾਂ ਵਧੀਆ ਹੈ।
ਅੱਜ ਤਾਂ ਸ਼ਰਮਾ ਜੀ ਕਹੀਏ ਨਾ, ਕਿਆ ਬਾਤ ਹੈ। ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰ ਸੁਣਿਆ ਸੀ ਨਾ ਚੱਕ ਪੱਖੀ ਮੇਲੇ ਤੇ, ਰੋਂਗਟੇ ਖੜੇ ਹੋ ਗਏ ਸੀ।
ਨਹੀਂ, ਆਵਾਜ਼
ਬੱਚੇ ਦੀ ਆਵਾਜ਼ ਬਹੁਤ ਵਧੀਆ, ਕਿਆ ਬਾਤ ਹੈ। ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਤੁਸੀਂ ਜੁੜੇ ਹੋ ਲੋਕ ਪੰਜਾਬੀ ਰੇਡੀਓ ਚੈਨਲ ਦੇ ਨਾਲ। ਪ੍ਰੋਗਰਾਮ fazilka ਦਾ ਫਨਕਾਰ, ਪ੍ਰੋਗਰਾਮ fazilka ਦੇ ਫਨਕਾਰ ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਕਮੈਂਟਾਂ ਦੇ ਰੂਪ ਵਿੱਚ। ਅੱਜ ਉਹਨਾਂ ਕਮੈਂਟਾਂ ਨੂੰ ਸਾਡੇ ਪ੍ਰੋਗਰਾਮ ਤੁਹਾਡੇ ਸੁਨੇਹੇ ਸਾਡੇ ਹੌਸਲੇ ਦੇ ਵਿੱਚ ਨਾਮ ਤੇ ਕਮੈਂਟ ਪੜ੍ਹਾਂਗੇ। ਸਾਡੇ ਨਾਲ ਮੌਜੂਦ ਨੇ ਸਾਡੇ ਸਾਥੀ ਹਰਿੰਦਰ ਸ਼ਰਮਾ ਜੀ। ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਜੀ, ਕਮੈਂਟ ਪੜ੍ਹਨ ਤੋਂ ਪਹਿਲਾਂ ਸ਼ਰਮਾ ਜੀ, ਮੈਂ ਸਵਾਲ ਤੁਹਾਨੂੰ ਇਹੀ ਕਰਾਂਗਾ, ਦੇ ਫਨਕਾਰ ਪ੍ਰੋਗਰਾਮ ਕਿਸ ਤਰ੍ਹਾਂ ਸਬੱਬ ਬਣਿਆ ਸ਼ੁਰੂ ਕਰਨ ਦਾ?
ਦੇਖੋ, ਸਬੱਬ ਤਾਂ ਆਈਂ ਨੇ, ਜਦੋਂ ਅਸੀਂ ਪ੍ਰੋਗਰਾਮ ਮਤਲਬ ਕਿ ਸ਼ੁਰੂਆਤ ਜਦੋਂ ਕੀਤੀ ਤਾਂ ਸਾਡੇ ਜ਼ਿਹਨ ਵਿੱਚ, ਆਪਣੇ ਜ਼ਿਹਨ ਵਿੱਚ ਹੀ ਨਹੀਂ ਸੀ। ਜੀ। ਮਤਲਬ ਤੁਹਾਨੂੰ ਵੀ ਪਤਾ ਹੈ ਜੀ ਕਿ ਆਪਾਂ ਇਹ ਕਿਵੇਂ ਸਫ਼ਰ ਸ਼ੁਰੂ ਕੀਤਾ। ਜੀ। ਤਾਂ ਦਰਸ਼ਕ ਸਰੋਤੇ ਨੂੰ ਵੀ ਜਾਣਨਾ ਜ਼ਰੂਰੀ ਹੈ।
ਬਿਲਕੁਲ ਜੀ।
ਇਹਦੇ ਪਿੱਛੇ ਕਹਾਣੀ ਕੀ ਹੈ ਇਸ ਪ੍ਰੋਗਰਾਮ ਦੇ ਪਿੱਛੇ। ਤਾਂ ਆਪਾਂ ਜਿਵੇਂ ਅਲੱਗ-ਅਲੱਗ ਚੈਨਲਾਂ ਤੇ ਕੰਮ ਕਰ ਰਹੇ ਸੀ, ਜੀ। ਤਾਂ ਆਪਾਂ ਇੱਕ ਸੋਚ ਵਿਚਾਰ ਬਣਾਇਆ ਕਿ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਤੇ ਇੱਕ ਪ੍ਰੋਗਰਾਮ ਵਾਸਤੇ ਜਾਂ ਚੈਨਲ ਵਾਸਤੇ ਕੰਮ ਕਰੀਏ।
ਹਾਂਜੀ।
ਤਾਂ ਇੱਕ ਤੁਹਾਨੂੰ ਪਤਾ ਹੈ ਕਿ ਆਪਾਂ ਇੱਕ ਇੰਟਰਵਿਊ ਅਰੇਂਜ ਕਰ ਰਹੇ ਸੀ ਰਜਨੀਤ ਰੋਬੜੀ ਦਾ। ਬਿਲਕੁਲ। 2-4 ਦਿਨਾਂ ਤੋਂ ਕਾਫੀ ਦੇਰ ਤੇ ਲੱਗਿਆ ਤੇ ਇੱਕ ਚਲੋ ਸਬੱਬ ਬਣਿਆ, ਇੱਕ ਇੰਟਰਵਿਊ ਕੀਤੀ। ਆਪਾਂ ਜਦੋਂ ਇੰਟਰਵਿਊ ਕੀਤੀ, ਉਸ ਬੱਚੇ ਨੂੰ ਸੁਣਿਆ, ਵਧੀਆ ਲੱਗਿਆ ਤੇ ਆਪਾਂ ਗੱਲਬਾਤ ਕੀਤੀ, ਇੰਟਰਵਿਊ ਕੀਤੀ ਤੇ ਜਦੋਂ ਆਪਾਂ ਉਹ ਚੈਨਲ ਤੇ ਪਾਇਆ। ਜੀ। ਤੇ ਚੈਨਲ ਤੋਂ ਪਾਉਣ ਤੋਂ ਪਹਿਲਾਂ ਇੱਕ ਟਾਈਟਲ ਦੀ ਜਦੋਂ ਆਪਾਂ ਵਿਚਾਰ ਚਰਚਾ ਕੀਤੀ ਸੀ। ਜੀ। ਤੇ ਆਪਾਂ ਜਦੋਂ ਉਸ ਦਾ ਨਾਮ ਰੱਖਿਆ ਕਿ ਟਾਈਟਲ ਆਪਾਂ ਜਦੋਂ ਸੋਚਿਆ ਕਿ fazilka ਦੇ ਫਨਕਾਰ ਰਜਨੀਤ ਰੋਬੜੀ। ਜੀ। ਜਦੋਂ ਟਾਈਟਲ ਲਿਖਿਆ ਤੇ ਟਾਈਟਲ ਦੇ ਜਿਹੜੇ ਪਹਿਲੇ ਤਿੰਨ ਸ਼ਬਦ ਸੀ ਨਾ ਕਿ fazilka ਦੇ ਫਨਕਾਰ, ਉਹ ਗੱਲ ਜਚੀ ਆਪਾਂ ਨੂੰ ਤੇ ਦਿਲ ਨੂੰ ਛੂਹ ਗਈ, ਯਾਰ fazilka 'ਚ ਬੜੇ ਫਨਕਾਰ ਬੈਠੇ ਹਨ ਕਿ ਜਿਨ੍ਹਾਂ ਦੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ।
ਜੀ, ਜੀ।
ਜੀ, ਲੋਕਾਂ ਦੇ ਸਾਹਮਣੇ ਯੂਟਿਊਬ ਚੈਨਲ ਤੇ ਜਾਂ ਕੋਈ ਅਜਿਹਾ ਪਲੇਟਫਾਰਮ ਦੇਣਾ ਚਾਹੀਦਾ ਜਿੱਥੇ ਕਿ ਉਹ ਆਪਦੀ ਗੱਲ ਜਾਂ ਆਪਣੀ ਗਾਇਕੀ ਨੂੰ ਰੱਖ ਸਕਣ।
ਹਾਂਜੀ।
ਠੀਕ ਹੈ, ਤਾਂ ਉਸ ਸਿਲਸਿਲੇ ਵਿੱਚ ਐਵੇਂ ਸ਼ੁਰੂਆਤ ਕੀਤੀ, ਟਾਈਟਲ ਰੱਖਿਆ ਸੀ, ਫਿਰ ਚੈਨਲ ਬਣਾ ਲਿਆ, ਚੈਨਲ ਬਣਿਆ ਸੀ, ਫਿਰ ਉਹਦਾ ਪ੍ਰੋਗਰਾਮ ਰੱਖਤਾ, ਨਾਮ ਰੱਖਤਾ। ਤਾਂ ਉਹਦੇ ਵਿੱਚ ਦੋ ਤਿੰਨ ਜਿਹੜੇ ਲੋਕ ਜਿਹੜੇ ਆਪਾਂ ਕਹਿ ਦਈਏ ਕਿ ਬੜੇ ਮਤਲਬ ਕਿ ਆਪਾਂ ਨੂੰ ਸਪੋਰਟ ਕੀਤੀ ਹੈ ਸ਼ੁਰੂਆਤੀ ਦੌਰ ਵਿੱਚ। ਕਹਿੰਦਾ ਨਾ ਕੋਈ ਪ੍ਰੋਗਰਾਮ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸ਼ੁਰੂਆਤੀ ਦੌਰ ਵਿੱਚ ਅਗਰ ਤੁਸੀਂ ਝਟਕੇ ਲੱਗਦੇ ਨੇ, ਉਸ ਝਟਕੇ ਨੂੰ ਸਹਿ ਕੇ ਅੱਗੇ ਵਧ ਜਾਓ ਤਾਂ ਕਾਫੀ ਲੰਮਾ ਚੱਲਦਾ ਹੈ ਕੋਈ ਵੀ ਚੀਜ਼।
ਜੀ।
ਤਾਂ ਸ਼ੁਰੂਆਤੀ ਦੌਰ ਵਿੱਚ ਜਿਵੇਂ ਆਪਾਂ ਇੰਟਰਵਿਊਜ਼ ਕਰ ਰਹੇ ਸੀ, ਅਰੇਂਜ ਕਰ ਰਹੇ ਸੀ, ਤਾਂ ਇੱਕ ਆਪਣੇ ਇੱਥੋਂ ਸਿੰਗਰ ਆ ਰੰਗੀਲੇ ਪਿੰਡ ਦੇ, ਬਾਈ ਹਰਨੇਕ ਕਾਰੂ ਜੀ।
ਹਾਂਜੀ।
ਠੀਕ ਹੈ, ਜਦੋਂ ਆਪਾਂ ਉਹਨਾਂ ਨਾਲ ਮੁਲਾਕਾਤ ਕੀਤੀ, ਛੋਟਾ ਚੈਨਲ ਸੀ, ਠੀਕ ਹੈ, ਜਦੋਂ ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ, ਉਹਨਾਂ ਨੇ ਜਦੋਂ fazilka ਦਾ ਨਾਮ ਸੁਣਿਆ ਤਾਂ ਉਹਨਾਂ ਨੇ ਆਪਾਂ ਨੂੰ ਬੁਲਾ ਲਿਆ। ਉਹਨਾਂ ਨਾਲ ਕੁਝ ਜਦੋਂ ਗੱਲਬਾਤ ਹੋਈ ਆਪਣੀ।
ਮਤਲਬ ਉਹਨਾਂ ਨੇ ਇੱਕ ਗੱਲ ਇੱਥੇ ਮੈਂ ਕਰਨਾ ਚਾਹਾਂਗਾ, ਉਸ ਟਾਈਮ ਆਪਣੇ ਸਬਸਕ੍ਰਾਈਬਰ ਬਹੁਤ ਘੱਟ ਸੀ, ਚੈਨਲ ਬੜਾ ਹੀ ਛੋਟਾ ਸੀ।
ਚੈਨਲ ਛੋਟਾ ਸੀ।
ਤਾਂ ਆਪਣੇ ਇੱਕ ਫੋਨ ਤੇ ਵੀ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਮੈਂ ਤਿਆਰ ਹਾਂ ਪ੍ਰੋਗਰਾਮ ਦੇਣ ਨੂੰ।
ਬਿਲਕੁਲ, ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ। ਉਸ ਚੈਨਲ ਬਹੁਤ ਘੱਟ, ਸਬਸਕ੍ਰਾਈਬਰ ਬਹੁਤ ਥੋੜਾ ਸੀ, ਛੋਟੇ ਥੋੜੇ ਸੀ, ਮੈਂ 50 ਕੁ ਦੇ ਕਰੀਬ ਹੋਵੇ, 50-60 ਕਰੀਬ।
ਜੀ, ਜੀ।
ਤਾਂ ਜਦੋਂ ਉਹਨਾਂ ਨਾਲ ਗੱਲ ਕੀਤੀ ਨਾ, ਤੇ ਉਹਨਾਂ ਦਾ ਵੀ ਹੱਥ ਹੈਗਾ ਇਸ ਚੈਨਲ ਨੂੰ ਅੱਗੇ ਇੰਪਰੂਵਮੈਂਟ ਕਰਨ ਵਾਸਤੇ, ਅੱਗੇ ਚਲਾਉਣ। ਉਹਨਾਂ ਨੇ ਗੱਲ ਕੀਤੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਜੀ, ਡਿਸਕਸ਼ਨ ਹੋਈ ਉੱਥੇ, ਤਾਂ ਭਾਜੀ ਸਾਡਾ ਕਿ ਚੈਨਲ ਤਾਂ ਛੋਟਾ ਹੈ ਯਾਰ, ਤੁਸੀਂ ਮਤਲਬ ਕਿ ਸਾਨੂੰ ਦਿੱਤਾ ਪ੍ਰੋਗਰਾਮ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਉਹਨਾਂ ਨੇ ਇੱਕ ਗੱਲ ਕਹੀ ਬੜੀ ਜਿਹੜੀ ਕਿ ਦਿਲ ਨੂੰ ਛੂਹਣ ਵਾਲੀ ਸੀ। ਉਹ ਕਹਿੰਦਾ, ਜਦੋਂ ਕੋਈ fazilka ਦਾ ਨਾਮ ਲੈਂਦਾ ਨਾ ਮੇਰੇ ਅੱਗੇ, ਤਾਂ ਮੇਰਾ ਮਨ ਬੜਾ ਖੁਸ਼ ਹੁੰਦਾ ਹੈ।
ਜੀ।
ਠੀਕ ਹੈ, ਤਾਂ ਤੁਸੀਂ fazilka ਦੇ ਫਨਕਾਰਾਂ ਦੀ ਗੱਲ ਕਰ ਰਹੇ ਹੋ, ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਕੋਈ ਬੰਦਾ ਜਿਹੜੇ ਕਿ fazilka ਦੇ ਕਲਾਕਾਰਾਂ ਦੀ ਗੱਲ ਕਰ ਰਿਹਾ ਹੈ। ਤਾਂ ਸਾਨੂੰ ਵੀ ਉੱਥੋਂ ਮਹਿਸੂਸ ਹੋਇਆ ਕਿ ਨਹੀਂ ਯਾਰ, ਇਹ ਗੱਲ ਕਰਨੀ ਚਾਹੀਦੀ ਹੈ, ਹੁਣ ਵੱਡੇ ਲੈਵਲ ਤੇ ਗੱਲ ਕਰਨੀ ਚਾਹੀਦੀ ਹੈ, ਸਾਰੀ ਦੁਨੀਆ ਤੇ ਦੇਸ਼ ਦੁਨੀਆ ਨੂੰ ਦਿਖਾਣਾ ਚਾਹੀਦਾ ਹੈ ਕਿ ਸਾਡੇ ਇਲਾਕੇ 'ਚ ਫਨਕਾਰ ਬਹੁਤ ਆ। ਤਾਂ ਉਹ ਉਹਨਾਂ ਨੇ ਕੁਝ ਗੱਲਾਂ ਬਾਤਾਂ ਇੰਟਰਵਿਊ ਦੌਰਾਨ ਕੁਝ ਗੱਲਾਂ ਸਾਨੂੰ ਸਮਝਾਈਆਂ। ਉਸ ਤੋਂ ਬਾਅਦ ਲਗਾਤਾਰ ਇੰਟਰਵਿਊ ਕੀਤੀ, ਸਾਨੂੰ ਮਹਿਸੂਸ ਹੋਇਆ ਕਿ ਯਾਰ ਆਪਣੇ ਏਰੀਏ 'ਚ ਨਾ ਫਨਕਾਰ ਬਹੁਤ ਆ।
ਜੀ।
ਪਰ ਕਿਸੇ ਨਾ ਕਿਸੇ ਕਮੀ ਕਰਕੇ, ਜਾਂ ਕਹਿ ਲਈਏ ਕੋਈ ਗਾਈਡੈਂਸ ਨਹੀਂ ਹੈ, ਜਾਂ ਫਿਰ ਆਪਾਂ ਕਹਿ ਲਈਏ ਪੈਸੇ ਗਰੀਬੀ ਕਰਕੇ, ਜਾਂ ਕੋਈ ਰਾਹ ਦਿਖਾਉਣ ਵਾਲਾ ਨਹੀਂ ਹੈ ਕਰਕੇ ਪਿੱਛੇ ਰਹਿ ਰਹੇ ਆ।
ਜੀ।
ਕੋਈ ਮੰਚ ਨਹੀਂ ਹੈ। ਤਾਂ ਅਸੀਂ ਚੈਨਲ ਤੇ ਸ਼ੁਰੂ ਕੀਤਾ ਤਾਂ ਲੋਕ ਹੁਣ ਪਿਆਰ ਕਰ ਰਹੇ ਹਨ। ਤਾਂ ਕਾਫੀ ਫਨਕਾਰ ਆਪਾਂ ਲੈ ਕੇ ਆਏ, ਲਿਆਂਦੇ ਨੇ, ਲੋਕਾਂ ਨੇ ਵੀ ਕਾਫੀ ਪਿਆਰ ਦਿੱਤਾ ਹੈ।
ਹਾਂ ਸ਼ਰਮਾ ਜੀ, ਪਿੱਛੇ ਰਹਿਣ ਦਾ ਕਾਰਨ ਜ਼ਿਆਦਾ ਗਰੀਬੀ ਹੈ ਜੀ।
ਗਰੀਬੀ ਹੈ।
ਜ਼ਿਆਦਾ ਵੱਡਾ ਕਾਰਨ ਗਰੀਬੀ ਹੈ।
ਜ਼ਿਆਦਾ ਵੱਡਾ।
ਗਾਈਡੈਂਸ, ਚਲੋ ਜਦੋਂ ਗਰੀਬੀ ਨਾ ਹੋਵੇ, ਪੈਸਾ, ਗਾਈਡੈਂਸ ਤਾਂ ਮਿਲ ਸਕਦੀ ਹੈ, ਪਰ ਗਰੀਬੀ ਵੱਡਾ ਕਾਰਨ ਹੈ।
ਗਰੀਬੀ ਵੱਡਾ ਕਾਰਨ।
ਹਾਂਜੀ, ਹਾਂਜੀ।
ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਜੀ, ਤਾਂ ਹਾਂ, ਇਸ ਤੋਂ ਆਪਾਂ ਅੱਗੇ ਤੋਰਦੇ ਹਾਂ ਜੀ ਇੰਟਰਵਿਊ ਨੂੰ। ਤੇ ਇਸ ਪ੍ਰੋਗਰਾਮ ਚਲਾਉਣ ਦਾ Lok Punjabi ਰੇਡੀਓ ਟੀਮ ਦਾ ਮਕਸਦ ਕੀ ਬਣਿਆ?
ਦੇਖੋ, ਜਦੋਂ ਸ਼ੁਰੂਆਤ ਤਾਂ ਅਸੀਂ ਕਹਿ ਲਈਏ ਜੀ ਹੋਰ ਪਰਪਸ ਵਾਸਤੇ ਕੀਤੀ ਸੀ ਕਿ ਚਲੋ ਯਾਰ ਕੰਮ ਕਰਾਂਗੇ, ਕੋਈ ਪੈਸੇ ਆਣਗੇ, ਪਰ ਉਹ ਹੁਣ ਸਾਡਾ ਉਹ ਮਕਸਦ ਨਹੀਂ ਰਹਿ ਗਿਆ।
ਜੀ।
ਉਹ ਸਾਡਾ ਜਿਹੜਾ ਮਕਸਦ ਹੈ ਨਾ ਜੀ, ਹੁਣ ਅਸੀਂ ਤਾਂ ਹਰ ਕਲਾਕਾਰ ਨੂੰ, ਜੋ ਗਰੀਬ ਕਲਾਕਾਰ ਨਾਲ ਮਿਲਦੇ ਹਾਂ, ਚੰਗੀ ਆਵਾਜ਼ ਜੰਮਦੇ ਨੇ, ਇੱਕ ਉਹ ਮਹਿਸੂਸ ਹੁੰਦਾ ਹੈ ਕਿ ਯਾਰ ਇੰਨੀ ਸੋਹਣੀ ਆਵਾਜ਼ ਜਾਂ ਇੰਨਾ ਸੋਹਣਾ ਗੀਤਕਾਰ, ਇੰਨਾ ਸੋਹਣਾ ਐਕਟਰ ਯਾਰ ਗਰੀਬੀ ਕਰਕੇ ਪਿੱਛੇ ਰਹਿ ਰਿਹਾ।
ਹਾਂਜੀ।
ਤਾਂ ਹੁਣ ਇਹਦਾ ਇੱਕੋ ਇੱਕ ਮਕਸਦ ਹੈ ਜੀ ਕਿ ਅਗਰ ਪਰਮਾਤਮਾ ਨੇ ਮਤਲਬ ਕਿ ਆਪਣੀ ਟੀਮ ਨੂੰ, Lok Punjabi ਰੇਡੀਓ ਦੀ ਟੀਮ ਨੂੰ ਤਾਕਤ ਬਖਸ਼ੀ ਜਾਂ ਕੁਛ ਲੇਵਲ ਜਾਂ ਕਾਬਿਲ ਬਣਾਇਆ, ਤਾਂ ਕੋਈ ਵੀ ਜਿਹੜਾ ਆਪਣੇ ਇਲਾਕੇ ਦਾ ਫਨਕਾਰ ਹੈ ਨਾ, ਗਰੀਬੀ ਕਰਕੇ ਪਿੱਛੇ ਜਾਊਗਾ?
ਨਹੀਂ ਰਹੇਗਾ।
ਮੰਨ ਲਓ ਕਹੇ ਨਾ ਕਿ ਗਰੀਬੀ ਕਰਕੇ ਯਾਰ ਇਹ ਪਿੱਛੇ ਰਹਿ ਗਿਆ, ਸਪੋਰਟ ਕਰਾਂਗੇ ਹਰ ਤਰੀਕੇ ਨਾਲ। ਤਾਂ ਇੱਕ ਚੀਜ਼ ਹੋਰ ਮੈਂ ਤੁਹਾਨੂੰ ਐਡ ਕਰਦਾ ਯਾਰ, ਸਾਨੂੰ ਵੀ ਥੋੜਾ ਜਿਹਾ ਨਾ ਇੱਕ ਮਹਿਸੂਸ ਹੁੰਦਾ ਹੈ ਇੱਕ ਚੀਜ਼ ਕਿ ਆਪਣੇ ਜਿੰਨੇ ਵੀ ਫਨਕਾਰ ਨੂੰ ਆਪਣੇ ਲੋਕ ਹੀ ਨਹੀਂ ਸਪੋਰਟ ਕਰਦੇ ਯਾਰ, fazilka ਦੇ ਲੋਕ ਸਪੋਰਟ ਹੀ ਨਹੀਂ ਕਰਦੇ।
ਕੁਛ ਕੁ ਹੈਗੇ ਆ ਜਿਹੜੇ ਸਪੋਰਟ ਕਰਦੇ ਆ ਕਲਾਕਾਰ ਨੂੰ, ਬਾਕੀ ਸਪੋਰਟ ਹੀ ਨਹੀਂ ਕਰਦੇ। ਇੰਟਰਵਿਊ ਦੌਰਾਨ ਤੁਸੀਂ ਸੁਣਿਆ ਹੀ ਹੈ, ਤੁਸੀਂ ਮੇਰੇ ਨਾਲ ਹੀ ਰਹਿੰਦੇ ਹੋ, ਕੀ ਕਹਿੰਦੇ ਆ ਕਿ ਯਾਰ ਬਾਹਰੋਂ ਸਿੰਗਰ ਕਰ ਲੈਂਦੇ ਆ, ਠੀਕ ਹੈ, ਤੇ ਆਪਣੇ ਸਿੰਗਰ ਨੂੰ 2-2, 3-3, 5-5 ਮਿੰਟ ਦਾ ਟਾਈਮ ਹੀ ਨਹੀਂ ਦਿੰਦੇ।
ਟਾਈਮ ਨਹੀਂ ਦਿੰਦੇ।
ਆਪਦੀਆਂ ਸਟੇਜਾਂ ਤੇ।
ਸਟੇਜਾਂ ਤੇ।
ਯਾਰ ਦੇ ਦਿਆ ਕਰੋ ਯਾਰ, ਕੁਛ ਨਹੀਂ ਹੁੰਦਾ।
ਹਾਂ, ਨਾਮ ਤਾਂ ਆਪਣੇ ਇਲਾਕੇ ਦੇ ਹੋਣਾ, fazilka ਦੇ ਫਨਕਾਰ ਹੀ ਵੱਜਣਗੇ ਜੀ ਉਹ।
ਮੰਨ ਲਓ ਅੱਜ ਜੇਕਰ ਆਪਾਂ ਸਿੰਗਰ ਦੀ ਗੱਲ ਕਰੀਏ, ਮਤਲਬ ਕੋਈ ਸਿੰਗਰ ਇੱਥੋਂ ਨਿਕਲ ਜਾਂਦਾ, ਵਧੀਆ ਨਿਕਲ ਜਾਂਦਾ ਹੈ, ਤੇ ਦੇਸ਼ ਦੁਨੀਆ ਤੇ ਨਾਮ ਰੋਸ਼ਨ ਕਰਦਾ ਹੈ, ਤਾਂ ਪ੍ਰੋਫਿਟ ਤਾਂ fazilka ਨੂੰ ਹੈ ਨਾ।
ਜੇ ਅੱਜ ਆਪਾਂ ਗੱਲ ਕਰੀਏ ਆਪਣੇ ਗੁਰਨਾਮ ਭੁੱਲਰ ਜੀ ਦੀ, ਉਹ ਨਾਮ ਤਾਂ ਆਪਣੇ fazilka ਦਾ ਹੀ ਹੈ ਨਾ ਜੀ, ਨਿਕਲ ਕੇ ਗਿਆ ਇੱਥੋਂ।
fazilka ਦੇ ਵੱਸਦਾ ਹੈ।
ਹਾਂ। ਜੀ।
ਦੇਸ਼ ਦੁਨੀਆ 'ਚ ਨਾਮ ਤਾਂ fazilka ਦਾ ਚਮਕੇਗਾ ਨਾ।
ਹਾਂਜੀ, ਹਾਂਜੀ।
ਤਾਂ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਅਸੀਂ ਵੀ ਇਸ ਮਿੱਟੀ ਨਾਲ ਜੁੜੇ ਹੋਏ ਹਾਂ ਤੇ ਇਸ ਮਿੱਟੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਹੁਣ ਅਸੀਂ ਇਹਨੂੰ ਸੇਵਾ ਗਿਣਦੇ ਹਾਂ, ਅੱਜ ਪ੍ਰੋਫੈਸ਼ਨ ਲੈਂਦੇ ਕਿ ਸੇਵਾ ਗਿਣਦੇ ਹਾਂ ਯਾਰ, ਸਾਨੂੰ ਪਰਮਾਤਮਾ ਨੇ ਕਿਸੇ ਬਹਾਨੇ ਇੱਕ ਡਿਊਟੀ ਲਾ ਦਿੱਤੀ ਹੈ। ਜੀ। ਤਾਂ ਉਸ ਡਿਊਟੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਈਏ। ਉਹਦੇ ਕੋਈ ਵਿਤਕਰਾ ਨਹੀਂ ਕਰਦੇ ਯਾਰ, ਆਪਾਂ ਕੋਲ ਜਾਂਦੇ ਹਾਂ ਜੀ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਜਹਾਂ ਲੱਗਦਾ ਕਿ ਯਾਰ ਰਿਕਾਰਡ ਕਰ ਜਾਏ ਤਾਂ ਵਧੀਆ ਹੈ, ਤਾਂ ਕਰੀਦਾ ਰਿਕਾਰਡ। ਬਿਲਕੁਲ। ਕਈ ਆਪਾਂ ਨੂੰ ਅਜੇ ਮਿਲੇ ਨਾ ਫਨਕਾਰ ਜਿਹੜੇ ਕਹਿੰਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ, ਸਾਡੀ ਪਹਿਲੀ ਇੰਟਰਵਿਊ ਹੈ, ਸਾਨੂੰ ਕੋਈ ਰਿਕਾਰਡ ਹੀ ਨਹੀਂ ਕਰਦਾ, ਸਾਨੂੰ ਕੋਈ ਜਾਣਦਾ ਹੀ ਨਹੀਂ। ਕਈ ਵਾਰ ਕਹਿੰਦਾ ਪੈਸੇ ਮੰਗ ਲੈਂਦੇ ਨੇ ਸਾਡੇ ਕੋਲ।
ਜੀ।
ਕਿ ਖਰਚਾ ਪਾ ਦਿਓ।
ਖਰਚਾ ਤਾਂ, ਹਾਂਜੀ।
ਤੁਹਾਨੂੰ ਕਿੱਸਾ ਯਾਦ ਹੋਣਾ ਕਿ ਆਪਾਂ ਨੂੰ ਇੱਕ ਫਨਕਾਰ ਨੇ ਪੈਸੇ ਦੇਣ ਕਹੇ ਸੀ, ਯਾਰ ਤੇਲ ਪਾਣੀ ਲੈ ਲਓ, ਆਪਾਂ ਮਨਾ ਕਰਤਾ ਸੀ।
ਆਪਾਂ ਮਨਾ ਕਰਤਾ ਸੀ।
ਕਿ ਨਹੀਂ ਯਾਰ। ਉਹਨੂੰ ਇਹ ਗੱਲ ਕਹੀ ਸੀ ਕਿ ਯਾਰ ਜਦੋਂ ਜੀ ਤਰੱਕੀ ਤੇਰੇ ਮਿਲੇ ਜਾਂ ਪਰਮਾਤਮਾ ਤੈਨੂੰ ਕੋਈ ਤਰੱਕੀ ਦੇਵੇ, ਹਾਂ, ਉਦੋਂ ਤੇਰੇ ਕੋਲ ਜ਼ਰੂਰ ਆਵਾਂਗੇ, ਰੋਟੀ ਖਾਣ ਆਵਾਂਗੇ, ਠੀਕ ਹੈ, ਪੈਸੇ ਪੂਸੇ ਨਹੀਂ ਆਪਾਂ ਲੈਂਦੇ। ਤਾਂ ਅਸੀਂ ਵੀ ਲੱਗੇ ਹੋਏ ਹਾਂ ਜੀ, ਕੋਈ ਗੱਲ ਨਹੀਂ, ਕਰਮ ਹੈ, ਕੀਤੀ ਜਾਓ।
ਮਤਲਬ ਸ਼ੁਰੂ ਕੀਤਾ ਇੱਕ ਜਿਵੇਂ ਜੋਸ਼ ਲਾ ਲਓ, ਜੋਸ਼ ਸ਼ੁਰੂ ਕੀਤਾ ਪ੍ਰੋਗਰਾਮ fazilka ਦੇ ਫਨਕਾਰ। ਹਾਂ। ਪਰ ਅੱਜ ਇੱਕ ਇਮੋਸ਼ਨਲ ਟੱਚ ਹੈ ਵੀ ਜਿਹੜੇ fazilka ਦੇ ਫਨਕਾਰ ਪਿੱਛੇ ਰਹਿ ਗਏ, ਅਗਰ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਪਰਮਾਤਮਾ ਨੇ ਤਾਕਤ ਬਖਸ਼ੀ, ਤਾਂ ਉਹਨਾਂ ਜਿਹੜੇ ਗਰੀਬੀ ਦੇ ਕਾਰਨ ਜਾਂ ਕਿਸੇ ਕਾਰਨ ਪਿੱਛੇ ਰਹਿ ਗਏ, ਉਹਨਾਂ ਨੂੰ ਦੇਸ਼ ਔਰ ਦੁਨੀਆ ਤੱਕ ਜ਼ਰੂਰ ਲਿਆਵਾਂਗੇ।
ਦੇਖੋ ਜੀ, ਮੇਰਾ ਇਹ ਸੁਪਨਾ ਜੀ, ਅਗਰ ਪਰਮਾਤਮਾ ਤਰੱਕੀ ਬਖਸ਼ੀ ਨਾ, ਹਾਂਜੀ, ਪੂਰੀ ਦੇਸ਼ ਦੁਨੀਆ ਵਿੱਚ ਨਾ fazilka ਦਾ ਨਾਮ ਗੂੰਜੂਗਾ।
ਕਿਆ ਬਾਤ ਹੈ ਜੀ।
ਕਿ ਲੋਕ ਕਹਿਣਗੇ ਨਹੀਂ ਯਾਰ fazilka ਹੈ, ਤੇ ਲੋਕ ਚੱਲ ਕੇ ਆਣਗੇ ਯਾਰ fazilka ਜਾਣਾ, ਜੇ ਬਖਸ਼ੀ ਤਾਂ। ਸਾਡੀ ਤਾਂ ਇਹ ਸੋਚ ਹੈ। ਜੀ। ਤੇ ਹੁਣ ਲੱਗੇ ਹੋਏ ਹਾਂ ਦਿਨ ਰਾਤ।
ਜੀ ਜੀ, ਬਹੁਤ ਵਧੀਆ ਸੋਚ ਹੈ ਜੀ ਸ਼ਰਮਾ ਜੀ ਦੀ, ਲੋਕ ਪੰਜਾਬੀ ਰੇਡੀਓ ਟੀਮ ਦੀ। ਤਾਂ ਇੱਕੋ ਇੱਕ ਮਕਸਦ ਇਹੀ ਹੈ ਸਾਡਾ, ਜਿਹੜੇ ਪਿੱਛੇ ਰਹਿ ਗਿਆ fazilka ਦੇ ਫਨਕਾਰ, ਉਹਨਾਂ ਨੂੰ ਅੱਗੇ ਲਿਆਉਣ ਦਾ।
ਪਿੱਛੇ ਰਹਿ ਗਿਆ ਜਾਂ ਜੋ ਕਰ ਰਹੇ ਆ, ਮਤਲਬ ਕਿ ਉਸ ਲੈਵਲ ਤੱਕ ਵਧੀਆ, ਕਈ ਸਿੰਗਰ ਬਹੁਤ ਵਧੀਆ ਵੀ ਕਰ ਰਹੇ ਆ, ਠੀਕ ਹੈ। ਜੀ। ਤਾਂ ਹਰ ਕਿਸੇ ਸਪੋਰਟ ਕਰਾਂਗੇ ਯਾਰ, ਗਰੀਬ ਅਮੀਰ, ਮਤਲਬ ਜੋ।
ਹਾਂਜੀ, ਪੜ੍ਹੀਏ ਕਮੈਂਟ?
ਬਿਲਕੁਲ ਪੜ੍ਹੋ ਜੀ ਕਮੈਂਟ।
ਤਾਂ ਆਪਣੀ ਪਹਿਲੀ ਵੀਡੀਓ ਸੀ ਰਣਜੀਤ ਰੋਬੜੀ।
ਰੋਬੜੀ ਜੀ।
ਤਾਂ ਉਹਨਾਂ ਦੇ ਕਮੈਂਟ ਬਾਕਸ ਦੇਖਦੇ ਹਾਂ ਕੀ ਕੀ ਕਮੈਂਟ ਆਏ, ਠੀਕ ਹੈ ਜੀ।
ਵਿਜੇ ਜੀ ਹੈਗੇ ਜੀ ਕੋਈ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਦਾ ਮਾਣ ਮੱਤਾ, ਇਸ ਬੱਚੇ ਦਾ ਨਾਮ ਰੋਸ਼ਨ ਹੋਵੇਗਾ।
ਠੀਕ, ਵਿਜੇ ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਜਿਹੜੀ ਗੱਲ ਲਿਖੀ, ਵਾਕਈ ਤੁਹਾਡੀ ਗੱਲ ਸਹੀ ਹੈ ਕਿ ਜੋ ਮੁੰਡੇ ਦੀ ਆਵਾਜ਼ ਹੈ ਨਾ, ਜਿਸ ਤਰੀਕੇ ਨਾਲ ਉਹ ਗਾਉਂਦਾ ਹੈ, ਕੁਝ ਦਿਨਾਂ ਦੇ ਅੰਦਰ ਜਾਂ ਫਿਰ ਕਹਿ ਦਈਏ ਕਿਸੇ ਨਾ ਕਿਸੇ ਦਿਨ ਉਹ ਆਪਣੇ ਇਲਾਕੇ ਦਾ ਜਿਹੜਾ ਨਾਮ ਰੋਸ਼ਨ ਜ਼ਰੂਰ ਕਰੇਗਾ।
ਨਹੀਂ, ਆਵਾਜ਼ ਤਾਂ ਸ਼ਰਮਾ ਜੀ ਕਹੀਏ ਨਾ, ਕਿਆ ਬਾਤ ਹੈ। ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰ ਸੁਣਿਆ ਸੀ ਨਾ ਚੱਕ ਪੱਖੀ ਮੇਲੇ ਤੇ, ਰੋਂਗਟੇ ਖੜੇ ਹੋ ਗਏ ਸੀ।
ਨਹੀਂ, ਆਵਾਜ਼ ਬਹੁਤ ਵਧੀਆ।
ਬੱਚੇ ਦੀ ਆਵਾਜ਼ ਬਹੁਤ ਵਧੀਆ। ਕਿਆ ਬਾਤ ਹੈ। ਤਾਂ ਟੈਕ ਅਰਸ਼, ਗੁੱਡ ਵਰਕ। ਅਸਰ ਕਿੰਗ, ਗੁੱਡ ਜੀ। ਚਾਂਦ ਸਿੰਘ, ਗੁੱਡ ਪੁੱਤਰ ਜੀ। ਹਰਿੰਦਰ ਸਿੰਘ, ਗੁੱਡ ਪੁੱਤ ਜੀ। ਸੁਨੀਲ ਕੁਮਾਰ, ਗੁੱਡ ਜੀ। ਸੰਗੀਤ ਸਟੂਡੀਓ ਘੁਬਾਇਆ।
ਅੱਛਾ ਜੀ।
ਸਟੂਡੀਓ ਵਾਲਿਆਂ ਨੇ, ਮਤਲਬ, ਕਿਆ ਬਾਤ ਹੈ, ਇਹ ਸਿੰਗਰ ਬਹੁਤ ਵਧੀਆ ਗਾਉਂਦਾ ਜੀ।
ਕਿਆ ਬਾਤ ਹੈ, ਸੰਗੀਤ ਸਟੂਡੀਓ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਜੀ ਜੀ।
ਕਿਉਂਕਿ ਉਹਨਾਂ ਨੂੰ ਤਾਂ ਪਤਾ ਹੁੰਦਾ ਨਾ ਕਿ ਉਹ ਕਿਸ ਲਹਿਜੇ ਨਾਲ ਬੰਦਾ ਗਾ ਰਿਹਾ ਹੈ, ਕਿਉਂਕਿ ਉਹ ਆਪ ਸੰਗੀਤ ਦੇ ਮਾਸਟਰ ਹੋਣਗੇ ਇਹ ਆ।
ਜੀ, ਫਿਰ ਇਹਨਾਂ ਨੇ ਦੁਬਾਰਾ ਫਿਰ ਕਮੈਂਟ ਕੀਤਾ, ਸੰਗੀਤ ਸਟੂਡੀਓ ਘੁਬਾਇਆ ਜੀ, ਜੋਗੀ ਗੀਤ ਸੋਹਣਾ ਗਾ ਰਿਹਾ ਹੈ।
ਜੋਗੀ।
ਹਾਂ।
ਠੀਕ ਹੈ ਜੀ।
ਜੀ ਜੀ। ਹਾਂ, ਵਿਜੇ ਕੁਮਾਰ ਜੀ, ਬੇਟਾ ਬਹੁਤ ਅੱਗੇ ਆਏਗਾ ਇੱਕ ਦਿਨ।
ਕਿਆ ਬਾਤ ਹੈ, ਬੈਸਟ ਵਿਸ਼ਿਜ਼।
ਸੁਪਰਸਟਾਰ ਬਣੇਗਾ।
ਸੁਪਰਸਟਾਰ ਬਣੇ।
ਕਿਆ ਬਾਤ ਹੈ। ਤਾਂ ਬੜੀ ਖੁਸ਼ੀ ਹੋ ਰਹੀ ਹੈ ਸੁਰੀਲੀ ਆਵਾਜ਼ ਸੁਣ ਕੇ, ਬਾਈ ਜੀ ਨੇ ਕਮੈਂਟ ਕੀਤਾ। ਇੱਕ ਅੰਗਰੇਜ਼ੀ ਦੇ ਵਿੱਚ ਕਮੈਂਟ ਆਇਆ ਜੀ, ਨਰਿੰਦਰ ਸਿੰਘ, "You will be a great singer, great wishes."
ਕਿਆ ਬਾਤ ਹੈ, ਮਤਲਬ ਕਿ ਤੁਸੀਂ ਬਹੁਤ ਵਧੀਆ ਸਿੰਗਰ ਬਣੋਗੇ।
ਜੀ।
ਗਾਇਕ ਬਣੋਗੇ ਤੇ ਉਹਨਾਂ ਵੱਲੋਂ ਬੈਸਟ ਵਿਸ਼ਿਜ਼ ਨੇ।
ਜੀ। TSM gamer, ਇਹਨਾਂ ਨੇ ਉਹ ਦਿਲ ਦੇ ਜਿਹੜੇ ਸਾਈਨ ਦਿੱਤੇ ਆ ਜੀ।
ਪਿਆਰ ਬਖਸ਼ਿਆ ਉਹਨਾਂ ਨੂੰ।
ਪਿਆਰ ਬਖਸ਼ਿਆ ਜੀ। ਤਾਂ ਆਪਣੇ ਪੱਤਰਕਾਰ ਭਰਾ ਜਿਹੜੇ ਰਮੇਸ਼ ਹਜ਼ਾਰਾ ਜੀ, ਉਹ ਵੀ ਆਪਣੀ ਹਰੇਕ ਵੀਡੀਓ ਤੇ ਕਮੈਂਟ ਕਰਦੇ ਆ।
ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਕੀਤਾ ਜੀ, ਹਾਂਜੀ।
ਮਤਲਬ ਕਿ ਉਹ ਇਸ ਪੇਸ਼ੇ ਨਾਲ ਮਤਲਬ ਰਹੇ ਆ, ਪੱਤਰਕਾਰੀ ਕਰ ਰਹੇ ਆ।
ਜੀ ਜੀ।
ਤਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਵੀ ਕਮੈਂਟ ਕੀਤੇ, ਜਿੰਨੇ ਵੀ ਸੱਜਣਾਂ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਕਿਉਂਕਿ ਜਿਹੜੀ ਕਮੈਂਟ ਹੁੰਦਾ ਨਾ ਜੀ, ਇੱਕ ਸੰਜੀਵਨੀ ਬੂਟੀ ਤਰ੍ਹਾਂ ਦਾ ਕੰਮ ਕਰਦੇ ਆ।
ਜੀ।
ਇਹ ਆਪਣੇ ਵਾਸਤੇ ਵੀ ਤੇ ਕਲਾਕਾਰ ਵਾਸਤੇ ਵੀ, ਜਿਹਦੀ ਵੀਡੀਓ ਤੇ ਕਮੈਂਟ ਕੀਤਾ ਜਾਂਦਾ ਹੈ।
ਜੀ ਜੀ।
ਹੱਲਾਸ਼ੇਰੀ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ 'ਚ, ਕਿ ਜਦੋਂ ਕੋਈ ਤਾਰੀਫ ਕਰਦਾ ਹੈ ਤਾਂ ਉਹਨੂੰ ਖੁਸ਼ੀ ਹੁੰਦੀ, ਤਾਂ ਬੰਦਾ ਦਿਨ ਦੁੱਗਣੀ ਮਿਹਨਤ ਕਰਦਾ ਹੈ ਕਿ ਯਾਰ ਹੋਰ ਮਿਹਨਤ ਕਰਾਂ, ਰੱਜ ਕੇ ਮਿਹਨਤ ਕਰਾਂ।
ਜੀ ਜੀ ਜੀ।
ਤੇ ਆਪਾਂ ਗੱਲ ਕਰ ਰਣਜੀਤ ਰੋਬੜੀ ਦੀ, ਆਵਾਜ਼ ਵਾਕਈ ਉਹਨਾਂ ਦੀ ਬਹੁਤ ਸ਼ਾਨਦਾਰ ਹੈ।
ਜੀ।
ਤਾਂ ਲਗਾਤਾਰ ਮਿਹਨਤ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤਾਂ ਸਾਡੇ ਵੱਲੋਂ ਬੈਸਟ ਵਿਸ਼ਿਜ਼ ਨੇ ਉਹਨਾਂ ਨੂੰ ਕਿ ਉਹ ਵਧੀਆ ਸਿੰਗਰ ਬਣਨ, ਕਾਮਯਾਬ ਹੋਣ ਤੇ ਇਸ ਇਲਾਕੇ ਦਾ ਨਾਮ ਰੋਸ਼ਨ ਕਰਨ।
ਤੁਹਾਡੇ ਸੁਨੇਹੇ ਸਾਡੇ ਹੌਸਲੇ ਵਿੱਚ ਅਗਲੀ ਵੀਡੀਓ ਜਿਹੜੀ ਆਪਾਂ ਓਪਨ ਕਰਨ ਜਾ ਰਹੇ ਹਾਂ, ਮਹਾਂ ਸਿੰਘ ਪੰਛੀ ਜੀ।
ਤਾਂ ਸ਼ਰਮਾ ਜੀ, ਇੱਕ ਸਵਾਲ ਕਮੈਂਟ ਪੜ੍ਹਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਰਦਾ, ਜਦੋਂ ਆਪਾਂ ਉਹਨਾਂ ਨੂੰ ਮਿਲੇ ਸੀ ਤਾਂ ਉਹਨਾਂ ਨੇ ਇਹ ਆਪਣੇ ਮੂੰਹ ਕਿਹਾ ਸੀ ਵੀ ਮੈਂ 15 ਸਾਲਾਂ ਬਾਅਦ ਗਾ ਰਿਹਾ। ਖੁਸ਼ ਕਿੰਨਾ ਸੀ?
ਯਾਰ, ਇਹੀ ਬਲਦੇਵ ਜੀ, ਇਹ ਚੀਜ਼ਾਂ ਹੀ ਸਾਨੂੰ ਜਿਹੜੀ ਨਾ ਐਨਰਜੀ ਭਰਦੀਆਂ ਨੇ ਅੰਦਰ। ਜੀ। ਕਿ ਇੱਕ ਸਿੰਗਰ ਮਤਲਬ ਕਿ ਬੈਠਾ ਹੋਵੇ, ਮਤਲਬ ਕਿ ਅਗਰ ਆਪਾਂ ਉਹਨਾਂ ਦੀ ਕੰਮ ਦੀ ਗੱਲ ਕਰੀਏ ਤਾਂ ਸ਼ਾਇਦ ਜ਼ਿਕਰ ਨਹੀਂ ਕਰਨਾ ਚਾਹੀਦਾ, ਠੀਕ ਹੈ। ਤਾਂ ਮਤਲਬ ਬੈਠਾ ਹੈ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿ ਯਾਰ ਇਹ ਅੱਜ ਦੀ ਜਨਰੇਸ਼ਨ ਪਤਾ ਹੀ ਨਹੀਂ ਕਿ ਯਾਰ ਕੋਈ ਮਾਨ ਸਿੰਘ ਪੰਛੀ ਸਿੰਗਰ ਹੋਏਗਾ। ਜੀ। ਜਦੋਂ ਆਪਾਂ ਰਿਕਾਰਡ ਕੀਤਾ, ਦੁਨੀਆ ਲੋਕਾਂ ਨੇ ਸੁਣਿਆ ਤੇ ਕਈਆਂ ਨੇ ਕਮੈਂਟ ਵੀ ਕੀਤੇ, ਨਹੀਂ ਠੀਕ ਹੈ, ਬਹੁਤ ਵਧੀਆ ਸਿੰਗਰ ਸੀ ਆਪਦੇ ਸਮੇਂ ਦੇ ਅੰਦਰ, ਬੜੀ ਮਿਹਨਤ ਉਹਨਾਂ ਨੇ ਕੀਤੀ, ਲੇਕਿਨ ਕਿਸੇ ਨਾ ਕੋਈ ਕਿਸੇ ਕਾਰਨ
ਤੁਸੀਂ ਇਹ ਗੱਲ ਉਹਨਾਂ 'ਚ ਹੋਰ ਦੇਖੀ ਹੋਣੀ ਆ, ਜਦੋਂ ਉਹਨਾਂ ਨੇ ਆਪਾਂ ਨੂੰ ਪ੍ਰੋਗਰਾਮ ਦਿੱਤਾ ਤਾਂ ਬਕਾਇਦਾ ਡਰੈਸ ਦੇ ਵਿੱਚ ਤੇ ਆਪਣਾ ਇੰਸਟਰੂਮੈਂਟ ਤੂੰਬੀ ਲੈ ਕੇ ਆਏ ਸੀ।
ਲੈ ਕੇ ਆਏ। ਬਿਲਕੁਲ ਸਹੀ ਗੱਲ ਹੈ।
ਮਤਲਬ ਇੱਕ ਗਾਇਕ ਅੱਜ ਵੀ ਮਤਲਬ ਉਸੇ ਰੰਗ 'ਚ ਰੰਗਿਆ ਹੋਇਆ ਹੈ। ਕਾਮਯਾਬੀ ਨਹੀਂ ਮਿਲੀ, ਇੱਕ ਅਲੱਗ ਗੱਲ ਹੈ।
ਉਹ ਅਲੱਗ ਵਿਸ਼ਾ ਹੈ।
ਹਾਂ, ਤਾਂ ਉਹਨਾਂ ਦੇ ਕਮੈਂਟ ਪੜ੍ਹਦੇ ਹਾਂ ਜੀ ਵੀਡੀਓ ਦੇ। ਗੀਤਕਾਰ ਬਿੱਲਾ ਜੀ, ਬਹੁਤ ਬਹੁਤ ਵਧੀਆ ਬਾਈ ਜੀ, ਸੋਚ ਤੇ ਉਪਰਾਲਾ।
ਵਾਹ, ਬਹੁਤ ਬਹੁਤ ਸ਼ੁਕਰੀਆ ਜੀ, ਗੀਤਕਾਰ ਜੀ, ਬਿੱਲਾ ਜੀ। ਸਾਡੀ ਇਹ ਕੋਸ਼ਿਸ਼ ਹੈ ਕਿ ਆਪਣੇ ਇਲਾਕੇ ਦੇ ਜਿੰਨੇ ਵੀ ਫਨਕਾਰ ਆ fazilka ਦੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਪ੍ਰਮੋਟ ਕੀਤਾ ਜਾਵੇ, ਅੱਗੇ ਲੈ ਕੇ ਆਇਆ ਜਾਵੇ, ਜਿਹੜੇ ਕਿ ਕਿਸੇ ਕਾਰਨ ਕਰਕੇ ਪਿੱਛੇ ਵੀ ਰਹਿ ਗਏ ਹਨ, ਖਾਸ ਕਰਕੇ ਉਹਨਾਂ ਨੂੰ ਕਿ ਉਹ ਇਸ ਮੰਚ ਤੇ ਆਉਣ। ਤਾਂ ਜਦੋਂ ਮਤਲਬ ਕਿ ਤੁਸੀਂ ਪਹਿਲਾਂ ਵੀ ਕਿਹਾ, ਬੜੀ ਖੁਸ਼ੀ ਹੋਈ, ਆਪ ਨੂੰ ਵੀ ਬੜੀ ਖੁਸ਼ੀ ਹੋਈ ਆ ਜਦੋਂ ਉਹਨਾਂ ਨੇ ਇੱਕ ਸ਼ਬਦ ਕਹੇ ਕਿ ਯਾਰ ਉਹ ਉਹਨਾਂ ਸੋਚਿਆ ਹੀ ਹੋਣਾ ਕੋਈ ਕਿ ਕਦੀ ਮੇਰੀ ਕੋਈ ਯਾਦਗਾਰੀ ਬਣੇਗੀ। ਇਹ ਇੰਟਰਵਿਊ ਇੱਕ ਉਹਨਾਂ ਦੀ ਯਾਦਗਾਰੀ ਹੈ, ਆਉਣ ਵਾਲੀ ਪੀੜ੍ਹੀ ਉਹਨਾਂ ਦੀ ਇਸ ਇੰਟਰਵਿਊ ਨੂੰ ਦੇਖੇ ਕਿ ਆਉਣ ਵਾਲੇ ਲੋਕ ਉਹਨਾਂ ਨੂੰ ਜਾਣਨ ਕਿ ਯਾਰ ਇਹ ਮਾਨ ਸਿੰਘ ਨਾਮ ਦਾ ਪੰਛੀ ਵਾਕਈ fazilka ਦਾ ਫਨਕਾਰ ਸੀ।
ਨਿੱਕਾ ਨਰੂਲਾ ਜੀ ਹੈਗੇ ਨੇ ਜੀ, ਇਹਨਾਂ ਨੇ ਕਮੈਂਟ ਕੀਤਾ ਹੈ, ਪੁਰਾਣੀ ਯਾਦ ਤਾਜ਼ਾ ਹੋ ਗਈ ਹੈ, thanks Lok Punjabi radio team ਦਾ।
ਬਹੁਤ ਬਹੁਤ ਸ਼ੁਕਰੀਆ ਜੀ। ਪੁਰਾਣੀ ਯਾਦ ਆਈ ਨਾ ਕਿ ਉਹਨਾਂ ਦੀ ਵੇਸ਼ ਭੂਸ਼ਾ ਤੇ ਤੂੰਬੀ ਤੇ ਅੱਜ ਦੇ ਵਿਰਸੇ ਦੀ ਮਤਲਬ ਕਿ ਰਹੇ ਨੇ ਆਪਣੇ ਪੰਜਾਬੀ ਵਿਰਸੇ।
ਜੀ ਜੀ।
ਤਾਂ ਯਾਦ ਤਾਂ ਆਪਣੀ ਵੀ ਤਾਂ ਉਦੋਂ ਤਾਜ਼ਾ ਹੋ ਗਈ ਸੀ।
ਬਾਈ ਹਰਨੇਕ ਸਿੰਗਰ ਜਿਹੜੇ ਕਿ ਨਗਿੱਲਾ ਤੋਂ, ਉਹਨਾਂ ਨੇ ਕਮੈਂਟ ਕੀਤਾ ਹੈ, ਬਹੁਤ ਵਧੀਆ ਉਪਰਾਲਾ ਜੀ।
ਬਾਈ ਹਰਨੇਕ ਕਾਰੂ ਦਾ ਤਾਂ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਪਹਿਲਾਂ ਵੀ ਆਪਾਂ ਕੀਤਾ ਹੈ ਕਿ ਉਹਨਾਂ ਦੀ ਮਤਲਬ ਕਿ ਜਿਹੜੀ ਸੰਜੀਵਨੀ ਬੂਟੀ ਆਪਾਂ ਦਿੱਤੀ ਸੀ ਸਟਾਰਟਿੰਗ ਆਪਾਂ ਜ਼ਿਕਰ ਹੀ ਕੀਤਾ, ਤਾਂ ਉਹਨਾਂ ਦੀ ਬਦੌਲਤ ਆਪਾਂ ਅੱਜ ਕੰਮ ਕਰ ਰਹੇ ਹਾਂ। ਜੀ। ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਾਂ ਨੂੰ ਮੋਟੀਵੇਟ ਕੀਤਾ ਕਿ ਅਗਰ ਉਹ ਆਪਣੇ ਇਲਾਕੇ ਨਾਲ ਪਿਆਰ ਕਿੰਨਾ ਪਿਆਰ ਕਰਦੇ ਨੇ ਕਿ ਆਪਣੇ ਇੱਕ ਫੋਨ ਕਾਲ ਤੇ ਆਪਣੀ ਇੰਟਰਵਿਊ ਦੇ ਦਿੱਤਾ। ਨਾਮ ਸੁਣ ਕੇ, fazilka ਦਾ ਨਾਮ ਸੁਣ ਕੇ।
ਮੈਨੂੰ ਸ਼ਰਮਾ ਯਾਦ ਹੈ ਉਸ ਦਿਨ ਜਦੋਂ ਆਪਾਂ ਸ਼ੁਰੂ ਕਰਿਆ ਸੀ ਚੈਨਲ Lok Punjabi ਰੇਡੀਓ, ਤੋਂ ਸ਼ਾਇਦ ਆਪਣੇ 50 ਸਬਸਕ੍ਰਾਈਬਰ ਸੀ।
50 ਸਬਸਕ੍ਰਾਈਬਰ।
ਤੇ ਤੁਹਾਡੀ ਸ਼ਾਇਦ ਪਹਿਲੀ ਕਾਲ ਤੇ ਉਹਨਾਂ ਨੇ ਆਪਾਂ ਨੂੰ ਪ੍ਰੋਗਰਾਮ ਦਿੱਤਾ।
ਪ੍ਰੋਗਰਾਮ ਦਿੱਤਾ।
ਹਾਂ, ਤੇ ਪ੍ਰੋਗਰਾਮ ਵੀ ਇੰਨਾ ਵਧੀਆ, ਕਿਆ ਬਾਤ ਹੈ ਜੀ।
ਕਿਆ ਬਾਤ ਹੈ।
ਤੇ ਪੂਰੀ ਰਿਸਪੈਕਟ ਕੀਤੀ ਉਹਨਾਂ ਨੇ। ਬਹੁਤ ਬਹੁਤ ਬਾਈ ਜੀ ਦਾ ਧੰਨਵਾਦ, ਬਾਈ ਹਰਨੇਕ ਜੀ ਦਾ ਜੀ।
ਚਲੋ, ਇਹ ਠੀਕ ਹੈ ਜੀ। ਹੁਣ ਮਤਲਬ ਕਿ ਚਲੋ ਹੁਣ ਤਾਂ ਆਪਾਂ ਠੀਕ ਆ ਕੁਛ ਲੈਵਲ ਤੇ, ਲੇਕਿਨ ਅੱਜ ਵੀ ਕਈ ਆਪਣੇ fazilka ਦੇ ਫਨਕਾਰ ਹੈਗੇ ਆ।
ਜੀ।
ਉਹ ਕਈ ਵਾਰੀ ਉਹਨਾਂ ਨੂੰ ਕਹੀਦਾ, ਵੈਸੇ ਜ਼ਿਕਰ ਤਾਂ ਨਹੀਂ ਕਹੀਦਾ, ਤਾਂ ਉਹ ਕਹਿੰਦਾ ਕੋਈ ਨਹੀਂ, ਕਰਨੇ ਆ, ਕਰਾਨੇ ਆ ਜੀ।
ਹਾਂ।
ਕਰਦੇ ਆ।
ਇਹ ਵੀ ਹੁਣ ਆਪਣੇ ਫਨਕਾਰ ਹੈ ਜੀ fazilka ਦੇ ਵਿੱਚ। ਹਾਂ। ਇੱਕ ਫਨਕਾਰ ਆਪਣਾ ਜਿਹੜਾ ਆਪਣੇ 50 ਸਬਸਕ੍ਰਾਈਬਰ, ਬਿਲਕੁਲ ਜਮਾਂ ਹੀ ਛੋਟਾ, ਸ਼ੁਰੂਆਤ ਸੀ ਆਪਣੀ ਤੇ ਪਹਿਲੀ ਕਾਲ ਤੇ, ਤੇ ਇੱਕ ਜਿਹੜੇ ਅੱਜ ਵੀ ਉਹ ਵੀ ਆਪਣੇ fazilka ਜਿਹੜੇ ਕਦੇ ਕਰਨੇ ਆ, ਕਰਾਉਨੇ ਆ।
ਮਤਲਬ ਕਿ ਹਾਂ। ਗੱਲ ਹੋਣੀ ਕਿ ਗੱਲ ਇਹ ਹੈ ਕਿ ਉਹਨਾਂ ਨੇ ਸਿਰਫ fazilka ਦਾ ਮਤਲਬ ਨਾਮ ਸੁਣ ਕੇ, ਯਾਰ ਕੋਈ ਬੰਦੇ fazilka ਦੇ, fazilka ਲਈ ਕੰਮ ਕਰ ਰਹੇ ਆ, ਫਨਕਾਰ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਟਾਈਮ ਦੇਣਾ ਚਾਹੀਦਾ।
ਮੈਂ ਤਾਂ ਇਹ ਵੀ ਸੁਣਿਆ ਸ਼ਰਮਾ ਜੀ, ਜੇ ਕਈ ਵਾਰੀ ਚੈਨਲ ਬਾਰੇ ਇਹ ਵੀ ਕਿਹਾ ਗਿਆ ਵੀ ਚੈਨਲ ਛੋਟਾ ਹੈ, ਅਜੇ ਇੰਟਰਵਿਊ ਅਸੀਂ ਅਜੇ ਨਹੀਂ ਦੇਣੀ। ਮਤਲਬ ਜਿਵੇਂ ਭਰੋਸੇਯੋਗ ਸੂਤਰਾਂ ਤੋਂ ਗੱਲ ਆਈ ਹੈ ਸਾਹਮਣੇ।
ਨਹੀਂ, ਜਿਵੇਂ ਕਈ ਵਾਰੀ ਕਹਿ ਦਿੰਦੇ ਕਿ ਪੁੱਛਦੇ ਆ ਕਿ ਤੁਹਾਡੇ ਸਬਸਕ੍ਰਾਈਬਰ ਕਿੰਨੇ ਹੋ, ਜਦੋਂ ਦੱਸੀਦਾ ਕਿ ਯਾਰ 1000 ਨੇ ਯਾਰ ਕਿੰਨੇ ਵੀ ਨੇ।
ਜੀ।
ਕਿਉਂਕਿ ਆਪਾਂ ਫੇਸਬੁੱਕ ਜਿਹੜੇ ਪੇਜ ਤੇ ਉਹ ਤਾਂ ਆਪਾਂ ਦੱਸਦੇ ਹੀ ਨਹੀਂ, ਇੱਥੇ ਆਪਣਾ ਵਧੀਆ ਰੀਚ ਹੈ।
ਤਾਂ ਅੱਗੇ ਜੀ ਕਮੈਂਟ ਪੜ੍ਹਦੇ ਹਾਂ ਜੀ। ਟੈਕ ਵਿਦ ਅਰਸ਼, ਗੁੱਡ ਵਰਕ ਜੀ। ਤਾਂ ਰਮਨਦੀਪ ਸਹੋਤਾ, ਗੁੱਡ ਜੀ, ਬਹੁਤ ਵਧੀਆ ਜੀ। ਅਭਿਸ਼ੇਕ ਸਹੋਤਾ, ਗੁੱਡ ਜੌਬ ਜੀ। ਰਮਨਦੀਪ ਸਹੋਤਾ। ਸ਼ਰਮਾ ਜੀ, ਇੱਕ ਦੇਖੋ, ਮਤਲਬ ਡਬਲ ਡਬਲ ਕਮੈਂਟ ਕਰ ਰਿਹਾ ਜੀ, ਵੀ ਇੰਨਾ ਪ੍ਰੋਗਰਾਮ ਉਹਨਾਂ ਨੂੰ ਪਸੰਦ ਆ ਰਿਹਾ ਹੈ, ਇੰਨਾ ਸਿੰਗਰ ਪਸੰਦ ਆ ਰਿਹਾ ਜਿਹੜਾ।
ਬਿਲਕੁਲ, ਬਿਲਕੁਲ।
ਆ ਰਿਹਾ ਜੀ। ਡਬਲ ਡਬਲ ਕਮੈਂਟ ਕਰ। ਰਮਨਦੀਪ ਸਹੋਤਾ ਜੀ, ਗੁੱਡ ਜੀ। ਤਾਂ ਹਰਬੰਸ ਸਿੰਘ ਜੀ, ਬਹੁਤ ਵਧੀਆ ਜੀ। ਲਵਲੀ ਕਮਰਾ ਜੀ, ਗੁੱਡ ਜੀ। ਜਗਦੇਵ ਸਿੰਘ, ਵੈਰੀ ਗੁੱਡ ਜੀ।
ਅੱਛਾ, ਤਾਂ ਤੁਸੀਂ ਨਾਮ ਲਿਆ ਲਵਲੀ ਕਮਰਾ ਦਾ।
ਜੀ।
ਮੈਨੂੰ ਯਾਦ ਆ ਗਿਆ, ਮੈਨੂੰ ਸ਼ਾਇਦ ਅਗਰ ਮੈਂ ਗਲਤ ਨਾ ਹੋਵਾਂ ਤੇ ਲਾਧੂਕਾ ਮੰਡੀ ਵਿੱਚ ਜਿਹੜੇ ਆਪਣੇ ਕਮਰਾ ਜੀ ਹੈਗੇ ਨੇ, ਰੀਲਾਂ ਵੱਟਣ ਦਾ ਕੰਮ ਕਰਦੇ ਨੇ, ਸ਼ਾਇਦ ਉਹ ਨੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ।
ਮੰਦਰ ਕੋਲ ਦੁਕਾਨ ਸ਼ਾਇਦ।
ਲਵਲੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂ, ਮੈਨੂੰ ਆ ਗਈ ਪਛਾਣ ਉਹਨਾਂ ਦੀ। ਤਾਂ ਲਵਲੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਹਿਯੋਗ ਦੇਣ ਵਾਸਤੇ, ਕਮੈਂਟ ਕਰਨ ਵਾਸਤੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਰਾਜ ਜੀ।
ਸਰਾਜ ਜੀ।
Very good job.
ਕਿਆ ਬਾਤ ਹੈ। ਸਰਾਜ ਜੀ ਆਪਣੇ ਕਲਾਕਾਰ ਆ, ਸਿੰਗਰ ਆ, ਫਨਕਾਰ ਆਪਣੇ fazilka ਦੇ। ਆਪਣੇ ਦੌਰ ਵਿੱਚ ਕਾਫੀ ਇਹਨਾਂ ਨੇ ਗਾਇਆ ਵੀ ਹੈ, ਅਖਾੜੇ ਵੀ ਲਗਾਏ ਨੇ। ਤਾਂ ਆਪਣੀ ਇੰਟਰਵਿਊ ਹੋਈ ਇਹਨਾਂ ਨਾਲ, ਜ਼ਿਕਰ ਵੀ ਕੀਤਾ, ਤਾਂ ਇੰਟਰਵਿਊ 'ਚ ਆਪਾਂ ਗੱਲਾਂ ਬਾਤਾਂ ਨਾਲ ਕੀਤੀਆਂ ਸੀ ਇਹਨਾਂ ਨੇ।
ਬਹੁਤ ਨਿੱਘਾ ਸੁਭਾਅ ਇਹਨਾਂ ਦਾ ਜੀ।
ਨਿੱਘਾ ਸੁਭਾਅ ਹੈ। ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਯਾਰ ਕਿਸੇ ਮਜਬੂਰੀ ਕਰਕੇ ਜਾਂ ਕਾਰਨ ਕਰਕੇ ਨਹੀਂ ਗਾ ਸਕੇ।
ਹਾਂਜੀ, ਹਾਂਜੀ।
ਸ਼ੌਂਕ ਹੈ।
ਜੀ।
ਅਜੇ ਵੀ ਗਾਣ ਦਾ ਦਿਲ ਕਰਦਾ। ਤਾਂ ਹੁਣ ਪਿੱਛੇ ਮਿਲਿਆ ਸੀ ਥੋੜ੍ਹੀ ਜਾਣਕਾਰੀ ਕਿ ਉਹ ਹੁਣ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ।
ਅੱਛਾ, ਅੱਛਾ।
ਆਪਾਂ ਜਦੋਂ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਕਿਹਾ, ਯਾਰ ਤੁਸੀਂ ਹੌਸਲਾ ਦਿੱਤਾ ਹੈ।
ਸ਼ਰਮਾ ਜੀ, ਇੱਕ ਮੈਂ ਇਹਨਾਂ ਸਿੰਗਰਾਂ 'ਚ ਜਿਹੜੇ ਜਿਨ੍ਹਾਂ ਨੇ ਲਾਈਵ ਪ੍ਰੋਗਰਾਮ, ਲਗਭਗ ਆਪਾਂ ਸਿੰਗਰ ਉਹੀ ਰਿਕਾਰਡ ਕੀਤੇ ਜਿਹੜੇ ਲਾਈਵ ਪ੍ਰੋਗਰਾਮ ਕਰਦੇ ਆ ਜੀ।
ਹਾਂ।
ਤਾਂ ਉਸ ਦਿਨ ਆਪਾਂ ਸ਼ਾਇਦ ਪੱਪੀ ਕਾਵਾਂ ਵਾਲੇ ਜੀ ਨੂੰ ਰਿਕਾਰਡ ਕੀਤਾ। ਉਹਨਾਂ ਕੋਲੋਂ ਆਪਣਾ ਉਹਨਾਂ ਦਾ ਰੈਫਰੈਂਸ ਮਿਲਿਆ ਸਰਾਜ ਜੀ ਦਾ। ਤੇ ਜਦੋਂ ਆਪਾਂ ਉਹਨਾਂ ਕੋਲ ਘਰ ਪਹੁੰਚੇ ਤੇ ਆਪਾਂ ਕਿਹਾ ਜੀ ਪ੍ਰੋਗਰਾਮ ਸਾਨੂੰ ਦਿਓ, ਰਿਕਾਰਡ ਅਸੀਂ ਕਰਨਾ ਹੈ। ਉਹ ਕਹਿੰਦੇ ਕਰੋ ਜੀ।
ਹਾਂ।
ਵੀ ਇੰਨੇ ਪੱਕੇ ਨੇ, ਮਤਲਬ ਆਪਦੇ ਸੁਰ ਦੇ, ਆਪਦੇ ਸਿਸਟਮ ਦੇ, ਉਹ ਤਿਆਰ ਨੇ, ਕੋਈ ਤਿਆਰੀ ਦੀ ਲੋੜ ਨਹੀਂ ਉਹਨਾਂ ਨੂੰ।
ਕੋਈ ਤਿਆਰੀ ਨਹੀਂ। ਰਿਆਜ਼ ਬੜਾ ਸੀ ਉਹਨਾਂ ਦਾ ਜੀ।
ਹਾਂਜੀ, ਹਾਂਜੀ।
ਮਤਲਬ ਇੱਕ ਸ਼ੌਂਕ ਹੈ ਯਾਰ, ਇੱਕ ਨਾ ਕਈਆਂ ਨੂੰ ਸ਼ੌਂਕ ਹੁੰਦਾ ਗਾਣ ਦਾ।
ਹਾਂ।
ਕੁਦਰਤੀ ਹੁੰਦਾ।
ਜੀ।
ਤਾਂ ਰੋਇਲ ਹਿਰਟ, ਇਹਨਾਂ ਨੇ ਦਿਲ ਦਾ ਸਾਈਨ ਦਿੱਤਾ ਜੀ।
ਠੀਕ ਹੈ, ਰੋਇਲ ਹਾਰਟ ਨੇ।
ਹਾਰਟ, ਅੱਛਾ ਜੀ, ਜੀ। ਟਰੈਵਲ ਅਰਸ਼, ਦਿਲ ਦਾ ਨਿਸ਼ਾਨ। ਜਗਦੇਵ ਸਿੰਘ ਗੀਤਕਾਰ।
ਕੀ ਲਿਖ ਰਿਹਾ?
ਤੁਹਾਨੂੰ ਮਿਲਣਾ ਚਾਹੁੰਨਾ ਜੀ।
ਜੰਡ ਵਾਲੇ ਖਰਤੇ ਤੋਂ ਆਇਆ ਗੀਤਕਾਰ ਜੀ। ਉਹ ਅੱਗੇ ਇਹਨਾਂ ਦਾ ਆਪਾਂ ਇੰਟਰਵਿਊ ਕੀਤਾ।
ਹਾਂਜੀ, ਹਾਂਜੀ।
ਤਾਂ ਇਹਨਾਂ ਨੇ ਆਪਾਂ ਨੂੰ ਅੱਗੇ ਵੀ ਮਤਲਬ ਦੋ ਫਨਕਾਰਾਂ ਨਾਲ ਮੁਲਾਕਾਤ ਕਰਵਾਈ ਹੈ, ਰਾਮਾ ਰਾਮਕੋਟ ਜੀ ਨਾਲ ਤੇ ਅਨਮੋਲ ਗਿੱਲ ਜੀ ਨਾਲ।
ਜੀ, ਜੀ। ਇਹ ਸੀ ਕਮੈਂਟ ਆਪਣੇ ਸ਼ਰਮਾ ਜੀ। ਮੈਂ ਨਾ ਤੁਹਾਨੂੰ ਇੱਕ ਸਵਾਲ ਕਰਦਾ ਕਮੈਂਟਾਂ ਤੋਂ ਹਟ ਕੇ। ਹਾਂਜੀ। ਪ੍ਰੋਗਰਾਮ ਤੁਸੀਂ ਸ਼ੁਰੂ ਕੀਤਾ, ਆਪਾਂ ਸ਼ੁਰੂ ਕੀਤਾ, ਯਾਨੀ ਕਿ ਤੁਹਾਡੇ ਮਨ ਦੀ ਗੱਲ, ਤੁਹਾਨੂੰ ਕਿਵੇਂ ਲੱਗ ਰਿਹਾ ਜਦੋਂ ਆਪਾਂ ਕਲਾਕਾਰ ਦੇ ਘਰ ਜਾਂਦੇ ਹਾਂ, ਬਿਹਾਈਂਡ ਦਾ ਸੀਨ, ਉਹਦਾ ਆਪਾਂ ਮਕਾਨ ਦੇਖਦੇ ਹਾਂ, ਆਪਾਂ ਉਹਦਾ ਘਰ ਦੇਖਦੇ ਹਾਂ, ਉਹਦਾ ਸਿਸਟਮ ਦੇਖਦੇ ਹਾਂ, ਜਦੋਂ ਆਪਾਂ ਇੰਟਰਵਿਊ ਕਰਦੇ ਹਾਂ, ਕਿਵੇਂ ਲੱਗਦਾ ਆਪਾਂ ਨੂੰ, ਕਿਵੇਂ ਮਹਿਸੂਸ ਹੋ ਰਿਹਾ ਜੀ?
ਯਾਰ, ਇੰਨਾ ਕਿ ਜਦੋਂ ਆਪਾਂ ਜਾਂਦੇ ਹਾਂ, ਮੁਲਾਕਾਤ ਕਰਦੇ ਹਾਂ ਜੀ, ਉਹਨਾਂ ਪਰਿਵਾਰ ਦੇਖਦੇ ਹਾਂ ਕਿ ਯਾਰ, ਇੰਨਾ ਚੰਗੇ ਗਾਇਕ, ਚੰਗੀਆਂ ਆਵਾਜ਼ਾਂ, ਇਹ ਅੱਗੇ ਕਿਉਂ ਨਹੀਂ ਆ ਪਾ ਰਹੇ? ਕਿੱਥੇ ਕਮੀ ਹੈ? ਕੀ ਕਾਰਨ ਹੈ ਕਿ ਯਾਰ ਅੱਗੇ ਕਿਉਂ ਨਹੀਂ ਆ ਪਾ ਰਹੇ? ਕੀ ਕਾਰਨ ਹੈ? ਇਹ ਕਮੀਆਂ ਚੀਜ਼ਾਂ ਚੁੱਭਦੀਆਂ ਨੇ ਕਿ ਗਰੀਬ ਘਰ, ਵਧੀਆ ਸਿੰਗਰ, ਵਧੀਆ ਆਵਾਜ਼ ਹੈ। ਕੋਸ਼ਿਸ਼ ਕਰਦੇ ਪਏ ਹਾਂ ਜੀ, ਦੇਖੋ ਆਉਣ ਵਾਲੇ ਸਮੇਂ।
ਇੱਕ ਹੋਰ ਗੱਲ, ਕੋਈ ਮਜ਼ਦੂਰੀ ਕਰਦੇ ਆ, ਕੋਈ ਕਹਿੰਦਾ ਮੈਂ ਮਤਲਬ ਸ਼ਟਰਿੰਗ ਦੇ ਸਮਾਨ ਤੋਂ ਹੁਣ ਆਇਆ, ਵੀ ਆਪਾਂ ਜਦੋਂ ਰਿਕਾਰਡ ਕਰਨ ਗਏ ਉਹਨਾਂ ਨੂੰ, ਵੀ ਆਪਣਾ ਕੰਮ ਕਰਕੇ, ਕੋਈ ਕਹਿੰਦਾ ਜੀ ਮੈਂ ਪੱਲੇਦਾਰ ਲੱਗਿਆ, ਮੈਂ ਪੱਲੇਦਾਰ ਹੁਣ ਛੱਡ ਕੇ ਤੁਹਾਨੂੰ ਇੰਟਰਵਿਊ ਦੇਣ ਆਇਆ।
ਹਾਲਾਤ ਇਹ ਹੈ ਜੀ, ਇੱਕ ਤਾਂ ਕਲਾਕਾਰ ਆਪਾਂ ਨੂੰ ਤੁਹਾਨੂੰ ਰਸਤੇ 'ਚ ਮਿਲ ਜਾਏਗਾ ਜੂਦਰੀ ਲਾਉਂਦਾ ਹੋਇਆ।
ਜੀ।
ਆਪਦੇ ਸਮੇਂ 'ਚ ਵਧੀਆ ਅਖਾੜੇ ਲਾਏ। ਉਹਨੇ ਪੁੱਛਿਆ ਗਿਆ ਕਿਉਂ, ਕਹਿੰਦਾ ਗਰੀਬੀ ਸੀ ਜੀ, ਮਗਰੋਂ ਸਪੋਰਟ ਨਹੀਂ ਮਿਲੀ, ਤਾਂ ਛੱਡ ਗਏ। ਇਹ ਗਰੀਬੀ ਬੜੀ ਆਪਣੇ ਏਰੀਏ 'ਚ ਦਿੱਕਤ ਹੈ। ਗਰੀਬੀ ਦਿੱਕਤ ਨਹੀਂ ਕਿ ਆਪਣੇ ਲੋਕ ਹੀ ਨਹੀਂ ਆਪਣੀ ਲੋਕਾਂ ਦੀ ਬਾਂਹ ਫੜਦੇ।
ਬਹੁਤ ਬਹੁਤ ਤੁਹਾਡਾ ਧੰਨਵਾਦ, ਲੋਕ ਪੰਜਾਬੀ ਰੇਡੀਓ ਟੀਮ ਦਾ ਧੰਨਵਾਦ। ਬੜਾ ਵਧੀਆ ਉਪਰਾਲਾ ਕਰ ਰਹੀ ਹੈ। fazilka ਦੇ ਫਨਕਾਰ ਜਿਹੜੇ ਕਿ ਪਿੱਛੇ ਕਿਸੇ ਨਾ ਕਿਸੇ ਕਾਰਨ ਰਹਿ ਗਏ, ਦੇਸ਼ ਔਰ ਦੁਨੀਆ ਦੇ ਵਿੱਚ ਲਿਆਉਣ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਜਾਰੀ ਹੈ। ਤਾਂ ਵੀਰ ਜੀ, ਜਦੋਂ ਵੀ ਤੁਸੀਂ ਕਮੈਂਟ ਕਰੋ, ਕਮੈਂਟ ਦੇ ਵਿੱਚ ਆਪਣਾ ਬਾਏ ਨੇਮ ਜ਼ਰੂਰ ਲਿਖੋ, ਕਿਉਂਕਿ ਸਾਨੂੰ ਪੜ੍ਹਨ 'ਚ ਆਸਾਨੀ ਹੋਵੇ। ਤਾਂ ਇਹ ਪ੍ਰੋਗਰਾਮ ਇਸ ਤਰੀਕੇ ਜਾਰੀ ਰੱਖਾਂਗੇ ਜੀ। ਧੰਨਵਾਦ ਜੀ।
ਤਾਂ ਸਾਡੇ ਵੱਲੋਂ ਵੀ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਹੜੇ ਕਿ ਸਾਨੂੰ ਸਪੋਰਟ ਕਰਦੇ ਆ। ਤਾਂ ਬਾਈ ਜੀ, ਇੱਕ ਚੀਜ਼ ਹੋਰ ਹੈ, ਤੁਸੀਂ ਕਦੋਂ ਕਮੈਂਟ ਜਾਂ ਕਿਸੇ ਸਿੰਗਰ, ਕਈ ਵਾਰ ਇਹ ਚੀਜ਼ਾਂ ਹੁੰਦੀਆਂ ਨੇ, ਅਸੀਂ ਸਰਚ ਤਾਂ ਆਪਦੇ ਵੱਲੋਂ ਕਰਦੇ ਹਾਂ ਕਿ ਹਰ ਪਿੰਡ ਵਿੱਚ ਸਾਡੀ ਅਸੀਂ ਪਹੁੰਚ ਕਰੀਏ।
ਜੀ।
ਤਾਂ ਕਈ ਵਾਰ ਇਹ ਹੁੰਦਾ ਕਿ ਸਾਡੀ ਉੱਥੇ ਪਹੁੰਚ ਨਹੀਂ ਹੁੰਦੀ, ਪਰ ਤੁਹਾਡੇ ਕੋਲ ਵਧੀਆ ਸਿੰਗਰ ਹੁੰਦਾ ਹੈ ਕਿ ਹਾਂ, ਫਨਕਾਰ ਬੈਠਾ ਹੁੰਦਾ। ਫਨਕਾਰ ਦਾ ਮਤਲਬ ਇਹ ਹੈ ਕਿ ਕੋਈ ਸਿੰਗਰ ਨਹੀਂ, ਰਾਈਟਰ ਵੀ ਹੋ ਸਕਦਾ ਫਨਕਾਰ, ਕੋਈ ਵਧੀਆ ਡਾਂਸ ਕਰਨ ਵਾਲਾ ਬੱਚਾ ਵੀ ਹੋ ਸਕਦਾ, ਕੋਈ ਵਧੀਆ ਐਕਟਰ ਵੀ ਹੋ ਸਕਦਾ, ਜਾਂ ਕੋਈ ਚਿੱਤਰਕਾਰ ਵੀ ਹੈ, ਉਹ ਵੀ ਫਨਕਾਰ ਹੋ ਸਕਦਾ। ਤਾਂ ਕੋਈ ਵੀ ਤੁਹਾਡੇ ਮਤਲਬ ਕਿ ਏਰੀਏ ਵਿੱਚ ਕਲਾਕਾਰ ਜਾਂ ਕੋਈ ਕਿਸੇ ਤਰ੍ਹਾਂ ਫਨਕਾਰ ਬੈਠਾ